ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਮੇਰੇ ਚੈਨਲ ਪੰਜਾਬੀ ਜ਼ਾਇਕਾ ਤੇ ਸਵਾਗਤ ਹੈ। ਸੋ ਅੱਜ ਆਪਾਂ ਬਣਾਵਾਂਗੇ ਬਿਲਕੁਲ ਬਾਜ਼ਾਰ ਵਰਗੇ ਚਿੱਟੇ ਛੋਲੇ ਤੇ ਬਹੁਤ ਹੀ ਸਵਾਦ ਬਣ ਕੇ ਤਿਆਰ ਹੁੰਦੇ ਨੇ। ਇੱਕ ਵਾਰ ਤੁਸੀਂ ਮੇਰੀ ਇਹ ਵਾਲੀ ਰੈਸਪੀ ਜ਼ਰੂਰ ਟਰਾਈ ਕਰਿਓ। ਰੈਸਪੀ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਜ਼ਰੂਰ ਪ੍ਰੈਸ ਕਰਨਾ ਤਾਂ ਜੋ ਤੁਹਾਨੂੰ ਮੇਰੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਚਲੋ ਹੁਣ ਰੈਸਿਪੀ ਸ਼ੁਰੂ ਕਰਦੇ ਹਾਂ। ਇੱਥੇ ਚਿੱਟੇ ਛੋਲੇ ਬਣਾਉਣ ਲਈ ਮੈਂ ਇੱਕ ਕੌਲੀ ਛੋਲੇ ਲਿੱਤੇ ਸੀਗੇ, ਦੋ ਸੌ ਗ੍ਰਾਮ ਦੇ ਅਰਾਊਂਡ ਉਹ ਸੀਗੇ ਤੇ ਉਸ ਨੂੰ ਮੈਂ ਓਵਰਨਾਈਟ ਸੋਕ ਕਰ ਲਿਆ ਸੀਗਾ। ਇੱਥੇ ਮੈਂ ਇਹਨਾਂ ਨੂੰ ਚੰਗੀ ਤਰ੍ਹਾਂ ਧੋ ਕੇ ਪੰਜ ਤੋਂ ਸੱਤ ਵਾਰ ਤੇ ਇਹਦੇ ਵਿੱਚ ਪਾਣੀ ਪਾ ਕੇ ਫਿਰ ਇਸ ਨੂੰ ਅਸੀਂ ਕੁੱਕਰ ਵਿੱਚ ਐਡ ਕਰ ਦੇਵਾਂਗੇ। ਅਸੀਂ ਇਹਨਾਂ ਵਿੱਚ ਨਾ ਖੜੇ ਮਸਾਲੇ ਵੀ ਐਡ ਕਰਨੇ ਆ, ਇਸ ਲਈ ਥੋੜ੍ਹਾ ਜਿਹਾ ਪਾਣੀ ਐਡ ਜ਼ਿਆਦਾ ਕਰ ਲਿਓ। ਹੁਣ ਅਸੀਂ ਆਪਣੇ ਕੁੱਕਰ ਨੂੰ ਰੱਖ ਦੇਵਾਂਗੇ ਗੈਸ ਦੀ ਫਲੇਮ ਤੇ। ਤੇ ਹੁਣ ਅਸੀਂ ਆਪਣੇ ਖੜੇ ਮਸਾਲੇ ਰੱਖਦੇ ਹਾਂ। ਅਗਰ ਤੁਹਾਡੇ ਕੋਲ ਟੀ ਸਟ੍ਰੇਨਰ ਨਹੀਂ ਹੈ ਤਾਂ ਤੁਸੀਂ ਇਸ ਦੀ ਜਗ੍ਹਾ ਸਿੰਪਲ ਕੋਟਨ ਦਾ ਕੱਪੜਾ ਵੀ ਯੂਜ਼ ਕਰ ਸਕਦੇ ਹੋ, ਜਿਹੜਾ ਮੁਲਾਇਮ ਹੋਵੇ। ਇੱਥੇ ਮੈਂ ਇਹਦੇ ਵਿੱਚ ਪਾ ਰਹੀ ਹਾਂ ਦੋ ਲੌਂਗ ਤੇ ਨਾਲ ਇਹਦੇ ਵਿੱਚ ਪਾਣੇ ਆ ਚਾਰ ਸੁੱਕੇ ਆਂਵਲੇ ਨੇ ਇਹ, ਇਹਨਾਂ ਬਹੁਤ ਹੀ ਵਧੀਆ ਟੇਸਟ ਆਉਂਦਾ, ਜ਼ਰੂਰ ਐਡ ਕਰਿਆ ਕਰੋ। ਤੇ ਇੱਕ ਬੜੀ ਇਲਾਇਚੀ, ਬੜੀ ਇਲਾਇਚੀ ਸਾਈਜ਼ ਛੋਟਾ ਹੈ ਬਟ, ਤੇ ਥੋੜ੍ਹੀ ਜਿਹੀ ਪਾਣੀ ਅਸੀਂ ਦਾਲਚੀਨੀ ਦੀ ਸਟਿੱਕ ਆਪਣੇ ਛੋਲਿਆਂ ਦੇ ਅਕੋਰਡਿੰਗ ਪਾਇਆ ਤੁਸੀਂ। ਤੇ ਇੱਕ ਚਮਚ ਪਾਣੀ ਇਹਦੇ ਵਿੱਚ ਚਾਹ ਪੱਤੀ, ਚਾਹ ਪੱਤੀ ਕੋਈ ਵੀ ਯੂਜ਼ ਕਰ ਸਕਦੇ ਹੋ। ਅਗਰ ਤੁਹਾਡੀ ਚਾਹ ਪੱਤੀ ਥੋੜ੍ਹੀ ਕੌੜੀ ਹੈ, ਜ਼ਿਆਦਾ ਕੌੜੀ ਹੈ ਤਾਂ ਥੋੜ੍ਹੀ ਘੱਟ ਪਾ ਲਿਓ। ਇੱਕ ਚਮਚ ਮੈਂ ਇੱਥੇ ਲੱਗੇਗਾ ਕਿਉਂਕਿ ਮੈਂ ਇਸ ਨੂੰ ਪਹਿਲੇ ਛਾਣ ਵੀ ਰਹੀ ਹਾਂ, ਜਿਹੜਾ ਐਕਸਟਰਾ ਪਾਊਡਰ ਹੈ ਉਹ ਬਾਹਰ ਨਿਕਲ ਜਾਵੇਗਾ। ਹੁਣ ਮੈਂ ਚੰਗੀ ਤਰ੍ਹਾਂ ਸਾਰਾ ਐਕਸਟਰਾ ਪਾਊਡਰ ਕੱਢ ਦਿੱਤਾ ਤੇ ਥੋੜ੍ਹੀ ਜਿਹੀ ਇਹਦੇ ਵਿੱਚ ਹੋਰ ਪਾਈ ਸੀਗੀ। ਹੁਣ ਦੇਖੋ ਮੈਂ ਇਸ ਨੂੰ ਬੰਦ ਕਰਕੇ ਇਸ ਤਰ੍ਹਾਂ ਇਹ ਬੰਦ ਹੋ ਜਾਂਦਾ ਹੈ, ਈਜ਼ੀ ਟੂ ਯੂਜ਼ ਹੈ। ਤੇ ਇਸ ਨੂੰ ਅਸੀਂ ਇੱਕ ਵਾਰ ਫੇਰ ਤੋਂ ਛਾਣ ਦੇਵਾਂਗੇ, ਜਿਹੜਾ ਇਸਦਾ ਸਾਰਾ ਪਾਊਡਰ ਹੈ ਇੱਥੇ ਹੀ ਨਿਕਲ ਜਾਵੇਗਾ। ਤੇ ਜਿਹੜਾ ਮੈਂ ਇਹ ਪਾਊਡਰ ਕੱਢ ਰਹੀ ਹਾਂ ਤਾਂ ਵਾਪਸ ਮੈਂ ਇਸ ਨੂੰ ਆਪਣੇ ਚਾਹ ਪੱਤੀ ਦੇ ਕੰਟੇਨਰ ਵਿੱਚ ਹੀ ਐਡ ਕਰ ਦੇਵਾਂਗੀ, ਕਿਉਂਕਿ ਚਾਹ ਬਣਾਉਣ ਲੱਗੇ ਕੰਮ ਆ ਜਾਵੇਗਾ, ਵੇਸਟ ਨਹੀਂ ਕਰਨਾ ਇਸ ਨੂੰ ਤੁਸੀਂ। ਹੁਣ ਮੈਂ ਇਸ ਨੂੰ ਚੰਗੀ ਤਰ੍ਹਾਂ ਛਾਣ ਲਿਆ ਤੇ ਹੁਣ ਅਸੀਂ ਇਸ ਨੂੰ ਐਡ ਕਰ ਦੇਵਾਂਗੇ ਆਪਣੇ ਕੁੱਕਰ ਵਿੱਚ। ਇਸ ਨੂੰ ਤੁਸੀਂ ਸਿੱਧੇ ਹੀ ਕੁੱਕਰ ਵਿੱਚ ਪਾ ਦਿਓ, ਬਸ ਇੰਨਾ ਕੁ ਪਾਣੀ ਰੱਖਿਓ ਕਿ ਡੁੱਬ ਜਾਵੇ ਚੰਗੀ ਤਰ੍ਹਾਂ, ਨਹੀਂ ਤਾਂ ਇਹਨੂੰ ਵਿੱਚ ਨੂੰ ਕਰਕੇ ਰੱਖ ਦਿਓ। ਇਹਦੇ ਨਾਲ ਕੋਈ ਵੀ ਪ੍ਰੋਬਲਮ ਨਹੀਂ ਹੁੰਦੀ, ਬਹੁਤ ਵਧੀਆ ਹੈ। ਮੈਂ ਇਸ ਨੂੰ ਕਾਫੀ ਟਾਈਮ ਤੋਂ ਯੂਜ਼ ਕਰ ਰਹੀ ਹਾਂ। ਤੇ ਇੱਥੇ ਮੈਂ ਲਿੱਤੇ ਨੇ ਦੋ ਤੇਜ਼ ਪੱਤੇ, ਉਹਨਾਂ ਨੂੰ ਅਸੀਂ ਸਿੱਧੇ ਹੀ ਐਵੇਂ ਪਾ ਦੇਵਾਂਗੇ। ਤੇ ਅਸੀਂ ਆਪਣੇ ਕੁੱਕਰ ਨੂੰ ਕਰ ਦੇਣਾ ਢੱਕਣ ਬੰਦ ਤੇ ਇਸ ਨੂੰ ਪੰਜ ਤੋਂ ਛੇ ਵਿਸਲਾਂ ਤੱਕ ਅਸੀਂ ਰੱਖਣਾ ਫਲੇਮ ਤੇ, ਬਾਅਦ 'ਚ ਬੰਦ ਕਰ ਦਿਓ ਇਸ ਨੂੰ, ਪੰਜ ਛੇ ਵਿਸਲਾਂ ਅਸੀਂ ਲਗਵਾਉਣੀਆਂ। ਤੇ ਇੱਥੇ ਮੈਂ ਗ੍ਰੇਵੀ ਬਣਾਉਣ ਲਈ ਲਿੱਤੀ ਹੈ ਦੋ ਮੀਡੀਅਮ ਸਾਈਜ਼ ਪਿਆਜ਼, ਟਮਾਟਰ ਦੋ, ਉਹ ਅਸੀਂ ਬਾਅਦ 'ਚ ਪੀਸਣੇ ਆ। ਤੇ ਜਿਹੜੇ ਆਹ ਅਦਰਕ, ਲਸਣ ਤੇ ਮਿਰਚਾਂ, ਇਹਨਾਂ ਨੂੰ ਅਸੀਂ ਪਹਿਲਾਂ ਪੀਸ ਲਵਾਂਗੇ। ਦੇਖੋ ਮੈਂ ਚੋਪਰ 'ਚ ਇਸ ਨੂੰ ਚੰਗੀ ਤਰ੍ਹਾਂ ਪੀਸ ਲਿਆ। ਤੇ ਹੁਣ ਅਸੀਂ ਇੱਕ ਫਰਾਈ ਪੈਨ ਨੂੰ ਕਰ ਲੈਣਾ ਗਰਮ, ਜਦੋਂ ਇਹ ਹੀਟ ਹੋ ਜਾਵੇ ਫਿਰ ਅਸੀਂ ਇਹਦੇ ਵਿੱਚ ਐਡ ਕਰਨਾ ਹੈ ਥ੍ਰੀ ਟੇਬਲ ਸਪੂਨ ਮਸਟਰਡ ਆਇਲ। ਇੱਥੇ ਮੈਂ ਡੇਢ ਕੜਛੀ ਦੇ ਅਕੋਰਡਿੰਗ ਇਸ ਵਿੱਚ ਤੇਲ ਐਡ ਕੀਤਾ ਹੈ। ਤੇ ਇੱਥੇ ਮੈਂ ਲਿੱਤਾ ਅੱਧਾ ਚਮਚ ਜੀਰਾ, ਅੱਧੇ ਤੋਂ ਥੋੜ੍ਹਾ ਜ਼ਿਆਦਾ ਹੀ ਸੀਗਾ, ਥੋੜ੍ਹੀ ਜਿਹੀ ਪਾਈ ਇਹਦੇ ਵਿੱਚ ਹਿੰਗ। ਜਦੋਂ ਇਹ ਦੋਵੇਂ ਚੀਜ਼ਾਂ ਰੋਸਟ ਹੋ ਗਈਆਂ ਫਿਰ ਅਸੀਂ ਇਹਦੇ ਵਿੱਚ ਜਿਹੜਾ ਅਸੀਂ ਚੋਪਰ 'ਚ ਆਪਣਾ ਮਸਾਲਾ ਚੋਪ ਕੀਤਾ ਸੀਗਾ ਉਹ ਇਹਦੇ ਵਿੱਚ ਅਸੀਂ ਐਡ ਕਰ ਦੇਵਾਂਗੇ।
ਚੰਗੀ ਤਰ੍ਹਾਂ ਇਸ ਨੂੰ ਸਾਈਡ ਤੋਂ ਸਾਫ਼ ਕਰਕੇ ਸਾਰਾ ਐਡ ਕਰ ਲਿਓ, ਕੁਝ ਵੀ ਵੇਸਟ ਨਾ ਕਰਿਓ। ਤੇ ਹੁਣ ਅਸੀਂ ਇਸ ਨੂੰ ਚੰਗੀ ਤਰ੍ਹਾਂ ਸਟਰ ਕਰਨਾ ਹੈ। ਇਸ ਨੂੰ ਅਸੀਂ ਅੱਛੇ ਢੰਗ ਨਾਲ ਸੋਟੇ ਕਰਾਂਗੇ। ਹੁਣ ਦੇਖੋ, ਇਹ ਬਰਾਊਨ ਕਲਰ ਦਾ ਸਾਡਾ ਹੋ ਗਿਆ। ਇਸ ਸਟੇਜ ਤੱਕ ਅਸੀਂ ਇਸ ਨੂੰ ਸੋਟੇ ਕਰਾਂਗੇ। ਅਗਰ ਤੁਹਾਨੂੰ ਨੀਚੇ ਲੱਗ ਰਿਹਾ ਤਾਂ ਤੁਸੀਂ ਇਸ 'ਚ ਪਾਣੀ ਪਾ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਪਕਾ ਲਿਓ। ਇੱਥੇ ਮੈਂ ਲਿੱਤਾ ਅੱਧਾ ਚਮਚ ਹਲਦੀ ਪਾਊਡਰ ਤੇ ਪੌਣਾ ਚਮਚ ਲੈਣਾ ਅਸੀਂ ਕਸ਼ਮੀਰੀ ਲਾਲ ਮਿਰਚ ਦਾ ਪਾਊਡਰ ਤੇ ਥੋੜ੍ਹਾ ਜਿਹਾ ਪਾਵਾਂਗੇ ਇਸ ਪਾਣੀ। ਇੱਥੇ ਪਾਣੀ ਮੈਂ ਠੰਡਾ ਹੀ ਯੂਜ਼ ਕਰ ਰਹੀ ਹਾਂ, ਤੁਸੀਂ ਚਾਹੇ ਤਾਂ ਗਰਮ ਵੀ ਕਰ ਸਕਦੇ ਹੋ। ਥੋੜ੍ਹਾ ਜਿਹਾ ਪਾਣੀ ਪਾ ਕੇ ਇਸ ਮਸਾਲਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਤੇ ਇੱਕ ਮਿੰਟ ਲਈ ਇਹਨਾਂ ਨੂੰ ਰੋਸਟ ਕਰ ਲੈਣਾ। ਇਹਨਾਂ ਨੂੰ ਰੋਸਟ ਕਰਨਾ ਜ਼ਰੂਰੀ ਹੁੰਦਾ ਹੈ, ਇਸ ਨਾਲ ਜਿਹੜੀ ਸਬਜ਼ੀ ਦਾ ਜਿਹੜਾ ਸਾਰਾ ਫਲੇਵਰ ਹੈ ਵਧੀਆ ਆਉਂਦਾ ਅਤੇ ਮਸਾਲੇ ਥੋੜ੍ਹੇ ਜਾਗ ਜਾਂਦੇ ਨੇ। ਇੱਥੇ ਦੇਖੋ ਕਿੰਨਾ ਵਧੀਆ ਕਲਰ ਆ ਗਿਆ ਹੈ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਆਪਣੇ ਟਮਾਟਰਾਂ ਦੀ ਪਿਊਰੀ। ਦੋ ਮੀਡੀਅਮ ਸਾਈਜ਼ ਟਮਾਟਰ ਸੀਗੇ ਸਾਡੇ, ਉਹਨਾਂ ਦੀ ਪਿਊਰੀ। ਇਹ ਸਭ ਕੁਝ ਤੁਸੀਂ ਆਪਣੇ ਛੋਲਿਆਂ ਦੇ ਅਕੋਰਡਿੰਗ ਹੀ ਪਾਇਓ। ਮੇਰੇ ਇੱਕ ਕੌਲੀ ਛੋਲੇ ਸੀਗੇ, ਹੈ ਨਾ। ਅਗਰ ਤੁਹਾਡੇ ਦੋ ਨੇ ਤਾਂ ਥੋੜ੍ਹੇ ਜ਼ਿਆਦਾ ਸਮਾਨ ਐਡ ਕਰ ਲਿਓ। ਅਤੇ ਇਹਨਾਂ ਨੂੰ ਹੁਣ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਇੱਥੇ ਪਾਇਆ ਮੈਂ ਸਵਾਦ ਅਨੁਸਾਰ ਨਮਕ। ਹੁਣ ਅਸੀਂ ਇਹਦੇ ਵਿੱਚ ਐਡ ਕਰਾਂਗੇ ਪੌਣਾ ਚਮਚ ਗਰਮ ਮਸਾਲਾ। ਤੁਸੀਂ ਚਾਹੇ ਤਾਂ ਇੱਕ ਚਮਚ ਵੀ ਪਾ ਸਕਦੇ ਹੋ। ਇੱਥੇ ਮੈਂ ਕੋਈ ਵੀ ਐਕਸਟਰਾ ਮਸਾਲਾ ਯੂਜ਼ ਨਹੀਂ ਕੀਤਾ, ਨਾ ਹੀ ਮੈਂ ਕੋਈ ਚਨਾ ਮਸਾਲਾ ਯੂਜ਼ ਕੀਤਾ। ਜਿਹੜਾ ਗਰਮ ਮਸਾਲਾ ਹੈ ਸਾਡਾ ਘਰ ਦਾ ਬਣਿਆ ਹੋਇਆ ਹੈ। ਅਸੀਂ ਇਹਦੇ ਵਿੱਚ ਥੋੜ੍ਹੇ ਜਿਹੇ ਐਕਸਟਰਾ ਮਸਾਲੇ ਖੜ੍ਹੇ ਐਡ ਕਰਦੇ ਹਾਂ। ਅਤੇ ਇੱਥੇ ਜਿਹੜੀ ਸਾਡੀ ਕੁੱਕਰ ਦੀ ਸਟੀਮ ਹੈ ਨਿਕਲ ਗਈ ਹੈ ਬਿਲਕੁਲ। ਅਤੇ ਜਿਹੜਾ ਸਟੇਨਰ ਹੈ ਬਹੁਤ ਗਰਮ ਹੁੰਦਾ ਇਸ ਟਾਈਮ, ਇਸ ਲਈ ਤੁਸੀਂ ਇਸ ਨੂੰ ਹੱਥ ਨਾਲ ਬਿਲਕੁਲ ਨਾ ਕੱਢਿਓ, ਇਸ ਨੂੰ ਤੁਸੀਂ ਇੱਕ ਚਿਮਟੇ ਦੀ ਹੈਲਪ ਨਾਲ ਹੀ ਕੱਢਿਓ। ਅਤੇ ਜਿਹੜੇ ਸਾਡੇ ਤੇਜ਼ ਪੱਤੇ ਸੀਗੇ ਇਹਨਾਂ ਨੂੰ ਵੀ ਅਸੀਂ ਇਸ ਸਟੇਜ 'ਤੇ ਬਾਹਰ ਕੱਢ ਲੈਣਾ, ਕਿਉਂਕਿ ਇਹਨਾਂ ਦਾ ਜਿਹੜਾ ਫਲੇਵਰ ਹੈ ਇਸ ਟਾਈਮ ਜੇ ਸਾਡੇ ਚਨੇ ਵਿੱਚ ਆ ਗਿਆ ਹੈ। ਇੱਥੇ ਤੁਸੀਂ ਕਿਸੇ ਪੋਟੈਟੋ ਮੈਸ਼ਰ ਨਾਲ ਇਸ ਜਿਹੜੇ ਸਾਡੇ ਛੋਲੇ ਆ ਇਹਨਾਂ ਨੂੰ ਥੋੜ੍ਹਾ ਜਿਹਾ ਮੱਥ ਲਿਓ। ਜ਼ਿਆਦਾ ਨਹੀਂ ਕਰਨਾ, ਪੰਜ ਤੋਂ ਛੇ ਵਾਰ ਹੀ ਕਰਨਾ। ਜ਼ਿਆਦਾ ਕਰਾਂਗੇ ਤਾਂ ਸਾਰੇ ਛੋਲੇ ਜਿਹੜੇ ਸਾਡੇ ਟੁੱਟ ਜਾਣਗੇ। ਗ੍ਰੇਵੀ ਦਾ ਮਸਾਲਾ ਵੀ ਇੱਧਰ ਰੈਡੀ ਹੋ ਗਿਆ ਹੈ। ਇਸ ਨੇ ਸਾਈਡਸ 'ਤੇ ਆਇਲ ਛੱਡ ਦਿੱਤਾ ਹੈ ਅਤੇ ਚੰਗੀ ਤਰ੍ਹਾਂ ਪੱਕ ਗਿਆ ਹੈ। ਹੁਣ ਅਸੀਂ ਇਹਦੇ ਵਿੱਚ ਐਡ ਕਰਾਂਗੇ ਸਾਡੇ ਉਬਾਲੇ ਹੋਏ ਛੋਲੇ। ਪਹਿਲਾਂ ਮੈਂ ਇਕੱਲੇ ਛੋਲੇ ਐਡ ਕਰ ਰਹੀ ਹਾਂ। ਅਗਰ ਸਾਨੂੰ ਪਾਣੀ ਘੱਟ ਵੱਧ ਲੱਗਿਆ ਤਾਂ ਅਸੀਂ ਹੋਰ ਇਹਦੇ ਵਿੱਚ ਐਡ ਕਰ ਦੇਵਾਂਗੇ। ਹੁਣ ਜਿਹੜੇ ਮੈਂ ਆਪਣੇ ਸਾਰੇ ਛੋਲੇ ਸੀਗੇ ਕੜਛੀ ਨਾਲ ਇਹਦੇ ਵਿੱਚ ਐਡ ਕਰ ਦਿੱਤੇ ਅਤੇ ਬਾਅਦ ਵਿੱਚ ਜਿਹੜਾ ਪਾਣੀ ਸੀਗਾ ਉਹਨੂੰ ਵੀ ਛਾਣ ਕੇ ਇੱਕ ਵਾਰ ਐਡ ਕਰ ਲਿਆ। ਪਾਣੀ ਅਗਰ ਤੁਹਾਨੂੰ ਘੱਟ ਲੱਗੇ ਤਾਂ ਤੁਸੀਂ ਹੋਰ ਐਡ ਕਰ ਲਿਓ, ਮੇਰਾ ਪੂਰਾ ਪੂਰਾ ਸੀਗਾ, ਸੋ ਮੈਂ ਹੋਰ ਜ਼ਿਆਦਾ ਐਡ ਨਹੀਂ ਕੀਤਾ। ਹੁਣ ਅਸੀਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਅਗਰ ਤੁਹਾਨੂੰ ਗ੍ਰੇਵੀ ਆਪਣੀ ਇਸ ਟਾਈਮ ਪਤਲੀ ਲੱਗ ਰਹੀ ਹੈ ਤਾਂ ਤੁਸੀਂ ਪੋਟੈਟੋ ਮੈਸ਼ ਨੂੰ ਇੱਕ ਵਾਰ ਇਸ ਵਿੱਚ ਚੰਗੀ ਤਰ੍ਹਾਂ ਫੇਰ ਸਕਦੇ ਹੋ, ਉਸ ਨਾਲ ਜਿਹੜੀ ਗ੍ਰੇਵੀ ਹੈ ਥੋੜ੍ਹੀ ਗਾੜ੍ਹੀ ਹੋ ਜਾਂਦੀ ਹੈ। ਹੁਣ ਅਸੀਂ ਆਪਣੇ ਛੋਲਿਆਂ ਦੀ ਗ੍ਰੇਵੀ ਨੂੰ ਦਸ ਤੋਂ ਪੰਦਰਾਂ ਮਿੰਟ ਲਈ ਸਿਮ 'ਤੇ ਰੱਖ ਦੇਵਾਂਗੇ ਪਕਾਉਣ ਲਈ। ਵੈਸੇ ਸਾਡੇ ਛੋਲੇ ਬਣ ਗਏ ਨੇ, ਪਰ ਇਸ ਨੂੰ ਇਸ ਢੱਕ ਕੇ ਚੰਗੀ ਤਰ੍ਹਾਂ ਪਕਾਉਣਾ ਜ਼ਰੂਰੀ ਹੁੰਦਾ ਹੈ, ਉਸ ਨਾਲ ਹੀ ਸਬਜ਼ੀ ਦਾ ਜਿਹੜਾ ਫਲੇਵਰ ਹੈ ਵਧੀਆ ਆਵੇਗਾ।
ਤੇ ਇੱਧਰ ਸਾਡੇ ਛੋਲਿਆਂ ਨੂੰ ਵੀ ਦਸ ਤੋਂ ਬਾਰਾਂ ਮਿੰਟ ਹੋ ਗਏ ਸੀਗੇ। ਹੁਣ ਵੇਖੋ ਕਿੰਨੇ ਗਾੜੇ ਸਾਡੇ ਛੋਲੇ ਬਣ ਕੇ ਤਿਆਰ ਨੇ। ਹੁਣ ਅਸੀਂ ਆਪਣੀ ਗੈਸ ਦੀ ਫਲੇਮ ਕਰ ਦੇਣੀ ਹੈ ਬੰਦ। ਹੁਣ ਅਸੀਂ ਆਪਣੇ ਛੋਲਿਆਂ ਨੂੰ ਗਾਰਨਿਸ਼ ਕਰਦੇ ਹਾਂ। ਜੇ ਵਧੀਆ ਪ੍ਰੈਜੈਂਟੇਸ਼ਨ ਹੋਊਗੀ ਤਾਂ ਖਾਣ ਨੂੰ ਵੀ ਹੋਰ ਸਵਾਦ ਆਉਂਦਾ ਹੈ। ਤੇ ਇੱਥੇ ਅਸੀਂ ਇਹਦੇ ਵਿੱਚ ਐਡ ਕੀਤਾ ਹੈ ਬਰੀਕ ਚੋਪਡ ਧਨੀਆ। ਧਨੀਆ ਥੋੜ੍ਹੀ ਜਿਹੀ ਬਰੀਕ ਚੋਪ ਕਰਿਓ, ਜ਼ਿਆਦਾ ਨਾ ਐਡ ਕਰਿਓ। ਤੇ ਇਹਦੇ ਵਿੱਚ ਮੈਂ ਨਾ ਪਤਲੀਆਂ ਪਤਲੀਆਂ ਅਦਰਕ ਦੀਆਂ ਕਲੀਆਂ ਜਿਹੀ ਬਣਾ ਲਈਆਂ ਸੀਗੀਆਂ ਸਟ੍ਰੇਟ ਸਟ੍ਰਿਪਸ ਦੀਆਂ, ਤੇ ਉਹ ਇਹਦੇ ਵਿੱਚ ਐਡ ਕਰਤੀਆਂ ਫੋਰ ਗਾਰਨਿਸ਼ਿੰਗ। ਤੇ ਮੈਂ ਦੋ ਲਿੱਤੀਆਂ ਇਹਦੇ ਵਿੱਚ ਹਰੀ ਮਿਰਚਾਂ, ਉਹਨਾਂ ਨੂੰ ਵੀ ਚਾਰ ਪਾਰਟਸ ਵਿੱਚ ਡਿਵਾਈਡ ਕਰ ਲਿਆ ਲੰਬੀਆਂ ਲੰਬੀਆਂ, ਤੇ ਉਹ ਅਸੀਂ ਇਹਦੇ ਵਿੱਚ ਐਡ ਕਰ ਦੇਵਾਂਗੇ। ਤੇ ਇਹਦਾ ਟੇਸਟ ਵੈਸੇ ਵੀ ਵਧੀਆ ਆਉਂਦਾ ਜੇ ਵਿੱਚ ਆ ਜਾਵੇ ਖਾਣੇ ਨੂੰ, ਬਹੁਤ ਵਧੀਆ ਲੱਗਦੇ ਆ। ਤੇ ਨਾਲ ਥੋੜ੍ਹਾ ਜਿਹਾ ਮੈਂ ਲਿੱਤਾ ਪਨੀਰ। ਪਨੀਰ ਚਾਹੇ ਤਾਂ ਜ਼ਿਆਦਾ ਵੀ ਐਡ ਕਰ ਸਕਦੇ ਹੋ, ਪਰ ਛੋਲਿਆਂ ਦੀ ਸਬਜ਼ੀ ਇਹਦੇ ਵਿੱਚ ਜ਼ਿਆਦਾ ਪਨੀਰ ਐਡ ਕਰਨਾ ਵੀ ਨਹੀਂ ਬਣਦਾ। ਫੋਰ ਗਾਰਨਿਸ਼ਿੰਗ ਮੈਂ ਥੋੜ੍ਹਾ ਜਿਹਾ ਪਨੀਰ ਇਹਦੇ ਵਿੱਚ ਪਤਲਾ ਪਤਲਾ ਜਿਹਾ ਕੱਟ ਕੇ ਐਡ ਕਰ ਲਿਆ। ਹੁਣ ਸਾਡੀ ਛੋਲਿਆਂ ਦੀ ਜਿਹੜੀ ਪ੍ਰੈਜੈਂਟੇਸ਼ਨ ਹੈ ਕੰਪਲੀਟ ਹੋ ਗਈ ਹੈ। ਤੇ ਵੇਖੋ, ਦੇਖਣ ਨੂੰ ਕੋਈ ਕਹਿ ਨਹੀਂ ਸਕਦਾ ਘਰੇ ਬਣਾਏ ਨੇ, ਐਵੇਂ ਲੱਗਦਾ ਬਾਜ਼ਾਰੋਂ ਹੀ ਲਿਆਂਦੇ ਨੇ।
ਤੁਸੀਂ ਇਹਨਾਂ ਨੂੰ ਸਰਵ ਕਰ ਸਕਦੇ ਹੋ ਪੂਰੀਆਂ ਨਾਲ ਜਾਂ ਫਿਰ ਤੁਸੀਂ ਕੁਲਚਿਆਂ ਨਾਲ ਇਸ ਨੂੰ ਖਾ ਸਕਦੇ ਹੋ। ਅਗਰ ਤੁਹਾਨੂੰ ਮੇਰੀ ਰੈਸਪੀ ਵਧੀਆ ਲੱਗੀ ਤਾਂ ਪਲੀਜ਼ ਮੇਰੇ ਚੈਨਲ ਸਬਸਕ੍ਰਾਈਬ ਜ਼ਰੂਰ ਕਰਨਾ। Bye bye guys.